ਕਿਸਾਨਾਂ ਦੀ ਗੱਲ ਕਰਦੇ ਹਾਂ, ਕੇਂਦਰੀ ਮੰਤਰੀ ਰਵਨੀਤ ਬਿੱਟੂ ਨੇ ਕਿਹਾ ਕਿ ਪੰਜਾਬ ਸਰਕਾਰ ਤੇਈ ਫਸਲਾਂ ਦੀ ਐਮਐਸਪੀ ਦੇਣ ਬਾਰੇ ਗੱਲ ਕਰੇ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਪ੍ਰਤੀ ਚਿੰਤਾ ਪ੍ਰਗਟ ਕਰਦਿਆਂ ਬਿੱਟੂ ਨੇ ਕਿਹਾ ਕਿ ਕਿਸਾਨਾਂ ਪ੍ਰਤੀ ਕੇਂਦਰ ਸਰਕਾਰ ਪੂਰੀ ਤਰ੍ਹਾਂ ਗੰਭੀਰ ਹੈ। ਮੋਦੀ ਸਰਕਾਰ ਹੀ ਪਹਿਲੀ ਸਰਕਾਰ ਹੈ ਜਿਸ ਨੇ ਐਮਐਸਪੀ 'ਚ ਸਭ ਤੋਂ ਵੱਧ ਜਿਹੜਾ ਵਾਧਾ ਕੀਤਾ ਹੈ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਕੇਂਦਰ ਦੇ ਮੰਤਰੀਆਂ ਵੱਲੋਂ ਵੀ ਕਿਸਾਨਾਂ ਨਾਲ ਛੇ ਮੀਟਿੰਗਾਂ ਕੀਤੀਆਂ ਜਾ ਚੁੱਕੀਆਂ ਨੇ, ਪਰ ਗੱਲ ਬੈਠ ਕੇ ਮੁਕਾਣੀ ਚਾਹੀਦੀ ਹੈ।
ਛੱਜ ਤਾਂ ਬੋਲੇ ਛਾਨਣੀ ਕੀ ਬੋਲੇ।
ਸਰ ਸਾਹਮਣੇ।
ਤੇਈ ਫਸਲਾਂ ਦਾ ਪਹਿਲਾਂ ਸੰਧਵਾਂ ਸਾਹਿਬ ਤੇ ਜਿੰਨੇ ਵੀ ਇਹਨਾਂ ਦੇ ਐਮ ਐਲ ਏ ਨੇ, ਜਿੰਨੇ ਵੀ ਇਹਨਾਂ ਦੇ ਮੰਤਰੀ ਆ, ਤੇਈ ਫਸਲਾਂ ਦੀ ਐਮ ਐਸ ਪੀ ਤੇ ਗੱਲ ਕਰਨ। ਕਿਸੇ ਸਾਨੂੰ ਜਾਂ ਕਿਸੇ ਨੂੰ ਸਲਾਹਾਂ ਦੇਣ ਦੀ ਲੋੜ ਨਹੀਂ। ਇਹ ਲੋੜ ਕਿਉਂ ਪੈ ਰਹੀ ਹੈ ਧਰਨੇ ਤੇ ਜਾਣ ਦੀ? ਕਿਉਂ ਡੱਲੇਵਾਲ ਸਾਹਿਬ ਪਏ ਆ ਧਰਨੇ ਤੇ? ਚੁਟਕੀ ਕਿੱਥੇ ਗਈ ਤੁਹਾਡੀ? ਚੁਟਕੀ ਤੇਈ ਤੇਈ ਫਸਲਾਂ ਦੀ ਐਮ ਐਸ ਪੀ ਕਿੱਥੇ ਗਈ? ਤੁਸੀਂ ਬਾਕੀ ਛੱਡੋ, ਅਸੀਂ ਕਹਿੰਦੇ ਆ ਵੀ ਤੁਸੀਂ ਜਿਹੜੇ ਵਾਅਦੇ ਕੀਤੇ ਸੀ ਤੇਈ ਫਸਲਾਂ ਦੇ ਐਮ ਐਸ ਪੀ ਅਸੀਂ ਦਵਾਂਗੇ, ਉਹਦੀ ਗੱਲ ਕਰੋ ਮਹਾਰਾਜ, ਉਹਦੀ ਗੱਲ ਕਰੋ, ਬਾਕੀ ਛੱਡੋ ਤੁਸੀਂ।
ਬਿੱਟੂ ਸਾਹਿਬ, ਇੱਕ ਵੀਡੀਓ ਜਿਹੜੀ ਸਾਹਮਣੇ ਆਈ, ਤੁਸੀਂ ਜ਼ਿਕਰ ਕਰ ਦਿਓ ਵੀ ਕਿੱਥੇ ਦੀ ਵੀਡੀਓ ਹੈ, ਕਿਉਂਕਿ ਲੋਕਾਂ ਨੂੰ ਐਨਓਸੀ ਲੈਣ ਲਈ ਬੜੀ ਦਿੱਕਤ ਪਰੇਸ਼ਾਨੀ ਆ ਰਹੀ ਹੈ। ਤੁਹਾਡੇ ਕੋਲ ਵੀਡੀਓ ਸਾਹਮਣੇ ਆਈ, ਉਹ ਜਾਰੀ ਕਰ ਦਿਓ।
ਇੱਕ ਮਿੰਟ, ਇੱਕ ਮਿੰਟ, ਮੈਂ ਉਹ ਵੀ ਕਰਨਾ। ਪਹਿਲਾਂ ਸਤਿਕਾਰਯੋਗ ਇੱਕ ਗੱਲ ਸੁਣੋ, ਡੱਲੇਵਾਲ ਸਾਹਿਬ ਬਹੁਤ ਸਤਿਕਾਰਯੋਗ ਨੇ, ਉਹਨਾਂ ਦੀ ਸਿਹਤ ਦੀ ਬਹੁਤ ਬੜੀ ਚਿੰਤਾ ਏ, ਹਰ ਵੇਲੇ ਡਾਕਟਰ ਉਹਨਾਂ ਨੂੰ ਮੋਨੀਟਰ ਕਰ ਰਹੇ ਆ। ਦੂਜੀ ਗੱਲ, ਜਿਹੜੇ ਵੀ ਐਨ ਡੀ ਏ ਸਰਕਾਰ ਵੇਲੇ, ਅਸੀਂ ਕਾਂਗਰਸ 'ਚ ਵੀ ਰਹੇ ਹਾਂ, ਮੈਂ ਇਹ ਕਹਿਣਾ ਵੀ ਜਿੰਨਾ ਬੀਜੇਪੀ ਦੀ ਸਰਕਾਰ, ਐਨ ਡੀ ਏ ਦੀ ਸਰਕਾਰ, ਬੀਜੇਪੀ ਦੀ ਸਰਕਾਰ, ਅਸ਼ਵਨੀ ਜੀ ਹੁਣੀ ਐਮ ਐਲ ਏ ਨੇ, ਪ੍ਰਧਾਨ ਰਹੇ ਨੇ, ਜਿੰਨਾ ਇਸ ਵੇਲੇ ਫਸਲ ਤੇਈ ਸੌ ਵੀਹ ਰੁਪਏ ਮਿਲੇ, ਕਦੇ ਵੀ ਇੰਨਾ ਭਾਅ, ਮੈਂ ਉਸ ਪਾਰਲੀਮੈਂਟ 'ਚ ਹੀ ਬਹਿੰਦਾ ਹਾਂ, ਪੰਦਰਾਂ ਸਾਲ ਮੈਨੂੰ ਕਾਂਗਰਸ 'ਚ ਬੈਠੇ ਅਸੀਂ ਮਹਾਰਾਜ, ਉਸ ਤੋਂ ਬਾਅਦ ਹੁਣ ਬੈਠੇ ਹਾਂ, ਕਦੇ ਵੀ ਭਾਅ ਇੰਨੇ ਨਹੀਂ ਵਧੇ। ਇਸੇ ਕਰਕੇ ਬੀਜੇਪੀ ਜੁਆਇਨ ਜੁਆਇਨ ਕੀਤੀਆਂ ਏ। ਇਸ ਕਰਕੇ ਜਿੰਨਾ ਪ੍ਰਧਾਨ ਮੰਤਰੀ ਜੀ, ਜਿੰਨਾ ਉਹ ਚਿੰਤਿਤ ਨੇ, ਕੋਈ ਵੀ ਚਿੰਤਿਤ ਨਹੀਂ। ਜਿੱਦਣ ਮੈਂ ਮੰਤਰੀ ਬਣਿਆ ਸੀ, ਮੈਂ ਪਹਿਲੇ ਦਿਨ ਬੇਨਤੀ ਹੱਥ ਜੋੜ ਕੇ ਕੀਤੀ ਸੀ ਵੀ ਮੈਂ ਪੰਜਾਬ ਦਾ ਮਿਨਿਸਟਰ ਮੈਨੂੰ ਬਣਾਇਆ ਬੀਜੇਪੀ ਨੇ, ਪ੍ਰਾਈਮ ਮਿਨਿਸਟਰ ਸਾਹਿਬ ਨੇ, ਗੱਲਬਾਤ ਸ਼ੁਰੂ ਕਰੀਏ, ਧਰਨੇ ਤੋਂ ਬਾਅਦ ਦਾ ਫੈਸਲਾ ਹੋਇਆ। ਮੈਂ ਤਾਂ ਉੱਦਣ ਦਾ ਕਹਿਣਾ ਆਪਾਂ ਬਹਿ ਕੇ ਪਹਿਲਾਂ ਗੱਲ ਆਪਾਂ ਤਾਂ ਕਰ ਲਈਏ। ਅੱਜ ਵੀ ਮੈਂ ਕਹਿਣਾ ਕਿਸੇ ਤਰੀਕੇ ਦੀ ਗੱਲ ਆ, ਮੈਂ ਤਾਂ ਕਹਿਣਾ ਤੁਹਾਨੂੰ ਧਰਨਾ ਤੁਹਾਨੂੰ ਦੇਣ ਦੀ ਕਿਉਂ ਲੋੜ ਪਵੇ, ਮੈਂ ਧਰਨਾ ਦਊਂਗਾ।
ਇਸ ਤੋਂ ਇਲਾਵਾ ਦੂਜੇ ਪਾਸੇ ਪ੍ਰੈਸ ਕਾਨਫਰੰਸ ਕਰਦਿਆਂ ਅਮਨ ਅਰੋੜਾ ਨੇ ਕਿਸਾਨਾਂ ਦੇ ਮੁੱਦੇ ਦੇ ਉੱਤੇ ਰਵਨੀਤ ਬਿੱਟੂ ਨੂੰ ਵੀ ਨਿਸ਼ਾਨੇ ਤੇ ਲਿਆ ਹੈ। ਉਹਨਾਂ ਨੇ ਕਿਹਾ ਕਿ ਕਦੇ ਰਵਨੀਤ ਬਿੱਟੂ ਕਿਸਾਨਾਂ ਲਈ ਗਲਤ ਸ਼ਬਦਾਵਲੀ ਦੀ ਵਰਤੋਂ ਕਰਦੇ ਨੇ ਅਤੇ ਕਦੇ ਕਹਿੰਦੇ ਹਨ ਕਿ ਮੈਂ ਕਿਸਾਨਾਂ ਦੇ ਨਾਲ ਆ। ਉਹਨਾਂ ਨੇ ਕਿਹਾ ਕਿ ਸਿਰਫ ਬਿਆਨਬਾਜ਼ੀ ਨਾਲ ਨਹੀਂ ਸਰਨਾ।
ਦੇ ਤੁਸੀਂ ਪਹਿਲਾਂ ਵਾਲੇ ਬਿਆਨ ਚੱਕ ਕੇ ਦੇਖ ਲਓ, ਉਹ ਤਿੰਨ ਸੌ ਸੱਠ ਡਿਗਰੀਜ਼ ਟਰਨ ਅਰਾਊਂਡ ਕਰਦੇ ਨੇ। ਕਦੇ ਉਹ ਕਿਸਾਨਾਂ ਨੂੰ ਜਾਂ ਕਿਸਾਨ ਜਥੇਬੰਦੀਆਂ ਨੂੰ ਲਈ ਬੜੀ ਭੱਦੀ ਸ਼ਬਦਾਵਲੀ ਜਿਹੜੀ ਉਹ ਵਰਤਦੇ ਨੇ, ਕਦੇ ਉਹ ਕਹਿੰਦੇ ਨੇ ਮੈਂ ਨਾਲਾ ਇਕੱਲੇ ਕਹਿ ਕੇ ਸਾਰਨ ਨਾਲ ਤਾਂ ਕੰਮ ਨਹੀਂ ਚੱਲਣਾ। ਮੈਂ ਬਿੱਟੂ ਜੀ ਦੀ ਗੱਲ ਨੂੰ ਮੰਨ ਲੂੰਗਾ ਜੇ ਉਹ ਸਿਰਫ ਇੰਨਾ ਕਰ ਦੇਣ ਕਿ ਇਹਨਾਂ ਕਿਸਾਨ ਜਥੇਬੰਦੀਆਂ ਦੇ ਸਾਥੀ ਨੇ ਜਿਹੜੇ ਜਿਹੜੇ ਜਿਨ੍ਹਾਂ ਦੇ ਉੱਪਰ ਰੋਜ਼ ਅਥਰੂ ਗੈਸ ਦੇ ਗੋਲੇ, ਡਾਂਗਾ, ਪਾਣੀ ਦੀਆਂ ਵਾਛੜਾਂ ਚਲਾਈਆਂ ਜਾ ਰਹੀਆਂ ਨੇ, ਜੇ ਉਹਨਾਂ ਨੂੰ ਆਪਦੀ ਗੱਡੀ ਦੇ ਵਿੱਚ ਲਿਜਾ ਕੇ ਬਿਠਾ ਕੇ ਪ੍ਰਧਾਨ ਮੰਤਰੀ ਸਾਹਿਬ ਨਾਲ ਮੀਟਿੰਗ ਕਰਵਾ ਦੇਣ ਤੇ ਉਹਨਾਂ ਦੇ ਜਿਹੜੇ ਜਾਇਜ਼ ਮਸਲੇ ਨੇ ਉਹ ਹੱਲ ਕਰਾ ਦੇਣ। ਕੱਲੀ ਬਿਆਨਬਾਜ਼ੀ ਨਾਲ ਤਾਂ ਕੰਮ ਨਹੀਂ ਨਾ ਸਰਨਾ ਜੀ। ਬਿੱਟੂ ਜੀ ਕਹਿੰਦੇ ਨੇ ਉੱਥੇ ਮੈਂ ਜਾਊਂਗਾ ਉਹਨਾਂ ਕੋਲੇ ਤੇ ਕਿਸਾਨਾਂ ਨੂੰ ਪੁੱਛ ਲਓ ਕਿ ਦੇਖ ਲਓ ਵੰਡ ਦੇਣਗੇ ਉਹਨਾਂ ਨੂੰ। ਸੋ ਮੇਰੇ ਖਿਆਲ ਦੇ ਵਿੱਚ ਇਹੋ ਜਿਹੀਆਂ ਬਿਆਨਬਾਜ਼ੀਆਂ ਬੇਤੁਕੀਆਂ ਨੇ, ਇਹ ਸਿਰਫ ਔਰ ਸਿਰਫ ਸਿਆਸੀ ਸ਼ੋਸ਼ੇਬਾਜ਼ੀ ਹੋਰ ਕੁਝ। ਦੇਖੋ ਦੇਖੋ ਸਾਡੇ ਵੱਲੋਂ ਤਾਂ ਕੋਸ਼ਿਸ਼ਾਂ ਜਾਰੀ ਨੇ ਜੀ, ਪਰ ਇਹ ਤਾਂ ਹੁਣ ਉਹਨਾਂ ਨੇ ਨੇ ਫੈਸਲਾ ਕਰਨਾ ਕਿ ਉਹਨਾਂ ਨੇ ਕੀ ਕਰਨਾ ਹੈ। ਜੇ ਸਰਕਾਰ ਨੇ ਪਹਿਲਾਂ ਵੀ ਇੱਕ ਕੋਸ਼ਿਸ਼ ਕੀਤੀ ਸੀਗੀ ਕਿ ਉਹਨਾਂ ਦੀ ਚਿੰਤਾ ਪ੍ਰਤੀ, ਉਹਨਾਂ ਦੀ ਸਿਹਤ ਪ੍ਰਤੀ ਚਿੰਤਿਤ ਸੀਗੀ, ਤੇ ਉਸ ਸਮੇਂ ਵੀ ਬਹੁਤ ਕਿਸਾਨ ਜਥੇਬੰਦੀਆਂ ਵੱਲੋਂ ਹੀ ਇੱਕ ਰਿਬਟ ਹੈ ਜਿਹੜਾ ਇੱਕ ਵਿਰੋਧੀ ਪੋਸਚਰਿੰਗ ਹੈ ਜਿਹੜੀ ਉਹ ਕਿਸਾਨ ਜਥੇਬੰਦੀ ਨੇ ਸਰਕਾਰ ਦੇ ਪ੍ਰਤੀ ਪ੍ਰਤੀ ਕੀਤੀ। ਸੋ ਮੇਰੇ ਕਹਿਣ ਦਾ ਮਤਲਬ ਤਾਂ ਇਹ ਹੈ ਕਿ ਇਸ ਚੀਜ਼ ਦੀ ਦੇ ਲਈ ਸਰਕਾਰ ਬੜੀ ਚਿੰਤਾ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਸਾਡੇ ਲਈ, ਪਾਰਟੀ ਦੇ ਲਈ ਬੜਾ ਚਿੰਤਾ ਦਾ ਵਿਸ਼ਾ ਬਣਿਆ ਹੋਇਆ। ਕੇਂਦਰ ਸਰਕਾਰ ਨੂੰ ਚਾਹੀਦਾ ਕਿ ਉਹ ਇਸ ਮੂਵਮੈਂਟ ਦੀ ਇੰਟੈਂਸਿਟੀ ਨੂੰ ਸਮਝਦੇ ਹੋਏ ਕਿਸਾਨਾਂ ਨਾਲ ਬੈਠ ਕੇ ਮਸਲਾ ਹੱਲ ਕਰਨ। जो एम एस पी है वो सेंट्रल गवर्नमेंट दे रही है, जहां भी दे रही है, पंजाब में दे रही है, हरियाणा में दे रही है। जितना जो जो फूड ग्रेन है सारा, प्लीज ट्राई टू अंडरस्टैंड, जितना ये आज से नहीं पिछले साठ साल से ये सिस्टम बना हुआ है कि जितना फूड ग्रेन है पंजाब में, चाहे कनक है चाहे चावल है, वो सेंट्रल गवर्नमेंट खरीदती है, सेंट्रल गवर्नमेंट के पूल है, उन्होंने स्टोर करना है, उन्हीं की रिस्पॉन्सिबिलिटी और उन्होंने कंज्यूमिंग स्टेट्स में लेके जाना है। इसमें नायब सिंह सैनी अगर कह रहे हैं तो हरियाणा के किसान पिछले समय में जब जब तीन किसान जो विरोधी कानून लागू हुए थे तो किसान हरियाणा के किसानों ने पार्टिसिपेट क्यों किया? सो मैं समझता हूँ कि ये बड़ा बेतुका बयान है जो जो सैनी साहब दे रहे हैं।